ਸਤਿ ਸ਼੍ਰੀ ਅਕਾਲ ਸਾਰਿਆਂ ਨੂੰ। ਆਵਾਜ਼ ਘਰ ਵਿੱਚ ਤੁਹਾਡਾ ਸਵਾਗਤ ਹੈ। ਤੁਸੀਂ ਸੁਣਨ ਜਾ ਰਹੇ ਹੋ ਕਿਤਾਬ ਪੂਰਨਮਾਸ਼ੀ, ਜਿਸ ਦੇ ਲੇਖਕ ਨੇ Jaswant Singh Kanwal ਤੇ ਜਿਸ ਨੂੰ ਆਵਾਜ਼ ਦਿੱਤੀ ਹੈ Utaamjot Singh. ਸਤਿ ਸ਼੍ਰੀ ਅਕਾਲ ਸਾਰਿਆਂ ਨੂੰ। ਆਵਾਜ਼ ਘਰ ਵਿੱਚ ਤੁਹਾਡਾ ਸਵਾਗਤ ਹੈ। ਤੁਸੀਂ ਸੁਣਨ ਜਾ ਰਹੇ ਹੋ ਕਿਤਾਬ ਪੂਰਨਮਾਸ਼ੀ, ਜਿਸ ਦੇ ਲੇਖਕ ਨੇ Jaswant Singh Kanwal ਤੇ ਜਿਸ ਨੂੰ ਆਵਾਜ਼ ਦਿੱਤੀ ਹੈ Utaamjot Singh. ਕਿਤਾਬ ਦੇ ਸ਼ੁਰੂਆਤ ਵਿੱਚ ਹੀ ਸੰਤ ਸਿੰਘ ਸੇਖੋਂ ਇਸ ਕਿਤਾਬ ਬਾਰੇ ਲਿਖਦੇ ਨੇ, ਪਿਛਲੇ ਸਾਲ ਛਪਣ ਤੋਂ ਕੋਈ ਤਿੰਨ ਸਾਲ ਪਿੱਛੋਂ ਜਦ ਜਸਵੰਤ ਸਿੰਘ ਦਾ ਨਾਵਲ ਪਾਲੀ ਮੇਰੀ ਨਜ਼ਰ ਵਿੱਚੋਂ ਲੰਘਿਆ ਤਾਂ ਮੈਂ ਚਕਰਿਤ ਹੀ ਰਹਿ ਗਿਆ। ਮੈਨੂੰ ਯਾਦ ਆਇਆ ਕਿ ਕੁਝ ਸਾਲ ਪਹਿਲਾਂ ਇਸੇ ਤਰ੍ਹਾਂ ਦੈਵਯੋਗ ਮੈਨੂੰ ਸੱਚ ਨੂੰ ਫਾਂਸੀ ਪੜ੍ਹਨ ਦਾ ਅਵਸਰ ਮਿਲਿਆ ਸੀ। ਉਸ ਵੇਲੇ ਮੈਂ ਸੋਚਿਆ ਸੀ ਕਿ ਜੇ ਇਹ ਨੌਜਵਾਨ ਵਾਸਤਵ ਵਿੱਚੋਂ ਕੁਝ ਹੋਰ ਵਧੇਰੇ ਅਰਥ ਕੱਢਣ ਲੱਗ ਪਿਆ ਤਾਂ ਚੰਗਾ ਨਾਵਲਕਾਰ ਬਣ ਜਾਵੇਗਾ। ਪਾਲੀ ਪੜ੍ਹਨ ਨਾਲ ਮੇਰੀ ਤਸੱਲੀ ਨਹੀਂ ਹੋਈ। ਮੇਰੇ ਮਨ ਵਿੱਚ ਇਸ ਨੌਜਵਾਨ ਨੂੰ ਜਾਣਨ ਤੇ ਉਤਸ਼ਾਹ ਦੇਣ ਦੀ ਤਾਂਘ ਪੈਦਾ ਹੋ ਗਈ। ਮੈਨੂੰ ਖੁਸ਼ੀ ਹੈ ਕਿ ਪੂਰਨਮਾਸ਼ੀ ਦੇ ਉਤਪੰਨ ਹੋਣ ਵਿੱਚ ਕੁਝ ਉਸ ਤਾਂਘ ਦਾ ਹਿੱਸਾ ਹੈ। ਮੈਂ ਆਪਣੇ ਦਿਲੋਂ ਪੂਰਨਮਾਸ਼ੀ ਨੂੰ ਆਪਣੀ ਇਸ ਤਾਂਘ ਦੀ ਪੂਰਤੀ ਸਮਝਦਾ। ਪਾਲੀ ਵਿੱਚ ਜਸਵੰਤ ਸਿੰਘ ਦੀ ਕਲਪਨਾ ਦੀ ਉਡਾਰੀ ਬੜੀ ਬਲਵਾਨ ਸੀ। ਉਹ ਆਕਾਸ਼ਾਂ ਨੂੰ ਛੂਹ ਆਉਂਦਾ ਸੀ ਤੇ ਪਤਾਲਾਂ ਦੇ ਥੱਲੇ ਤੱਕ ਟੁੱਭੀ ਮਾਰਦਾ ਸੀ। ਇਸ ਮਾਤ ਲੋਕ ਵਿੱਚ ਉਹ ਕਿਤੇ-ਕਿਤੇ ਹੀ ਨਜ਼ਰੀ ਪੈਂਦਾ ਸੀ, ਪਰ ਜਿੰਨਾ ਚਿਰ ਉਹ ਮਾਤ ਲੋਕ ਵਿੱਚ ਵਿਚਰਦਾ ਸੀ, ਇਸ ਦੇ ਪਾਜ ਉਘਾੜ ਉਘਾੜ ਸੁੱਟੀ ਜਾਂਦਾ ਸੀ। ਉਹ ਇਸ ਦੀ ਖੂਬਸੂਰਤੀ ਅਤੇ ਸੁਹਿਰਦਤਾ ਬਿਆਨ ਕਰਦਾ ਸੀ। ਜੀਜੇ ਸਾਲੀਆਂ ਦੇ ਮਖੌਲਾਂ ਵਿੱਚ ਤੇ ਭੈਣ ਦੇ ਆਪਣੇ ਭਰਾ ਦੀ ਰੋਮਾਂਸ ਦੀ ਉਤਪਤੀ ਵੱਲ ਚਾਉ ਭਾਵ ਵਿੱਚ ਤੇ ਇਸ ਘੋਰ ਕਰੂਪਤਾ ਦੇ ਕਠੋਰਤਾ ਦਾ ਵਰਣਨ ਕਰਦਾ ਸੀ। ਪਾਲੀ ਦੇ ਵਿਆਹ ਤੇ ਸਹੁਰੇ ਘਰ ਦੇ ਕਲੇਸ਼ ਦੇ ਦੁੱਖ ਵਿੱਚ ਜਿਹੜਾ ਆਦਮੀ ਇਹ ਕੁਝ ਲਿਖ ਸਕਦਾ ਹੈ, ਮੈਂ ਹੈਰਾਨ ਸਾਂ। ਜੇ ਉਸ ਦਾ ਧਿਆਨ ਹੋਰ ਯਥਾਰਥਿਕਤਾ ਨਾਲ ਇਸ ਮਾਤਲੋਕ ਵੱਲ ਹੋ ਗਿਆ ਤਾਂ ਉਹ ਕਲਾ ਨੂੰ ਰੂਪਮਾਨ ਕਰੇਗਾ। ਪੂਰਨਮਾਸ਼ੀ ਉਸ ਵਧੇਰੇ ਯਥਾਰਥਿਕ ਧਿਆਨ ਦੀ ਲੱਭਤ ਹੈ। ਪਾਲੀ ਨੂੰ ਸਾਰਥਕ ਕਰਨ ਵਾਲਾ ਵੀ ਜਿੱਥੋਂ ਤੱਕ ਸੀ, ਮਾਲਵੇ ਦਾ ਪੇਂਡੂ ਜੀਵਨ ਹੀ ਸੀ। ਪੂਰਨਮਾਸ਼ੀ ਤਾਂ ਉਸ ਜੀਵਨ ਦੀ ਨਵੇਂ ਸਿਰੇ ਤੋਂ ਦ੍ਰਿਸ਼ਟੀ ਹੈ, ਭਾਵੇਂ ਨਾਉਂ ਉਸ ਦਾ ਵੀ ਇੱਕ ਪਾਤਰ ਤੇ ਉਹ ਵੀ ਬਹੁਤ ਛੋਟੇ ਪਾਤਰ ਤੋਂ ਰੱਖਿਆ ਗਿਆ। ਇਹ ਕਿਸੇ ਇੱਕ ਇਸਤਰੀ ਦਾ ਦੁੱਖਾਂ ਤੇ ਪਿਆਰਾਂ ਭਰਿਆ ਜੀਵਨ ਹੀ ਨਹੀਂ।
Sample complete. Ready to continue?